ਤੁਹਾਡਾ ਪਹਿਲਾਂ ਬਹੁਤ ਸ਼ੁਕਰੀਆ, ਮਿਹਰਬਾਨੀ। ਮੈਂ ਜ਼ਿਮੀਂਦਾਰ ਭਰਾਵਾਂ ਨੂੰ ਇਹ ਬੇਨਤੀ ਕਰੂੰਗਾ ਕਿ ਐਗਰੀਕਲਚਰ ਯੂਨੀਵਰਸਿਟੀ ਆ ਤੁਹਾਡੇ ਲਈ ਕਾਫੀ, ਕਿਉਂਕਿ ਨਵੀਂ ਤੋਂ ਨਵੀਂ ਜਿਹੜੀ ਵੈਰਾਈਟੀ ਆਉਂਦੀ ਉਹਦੇ 'ਤੇ ਰਿਸਰਚ ਕਰਕੇ ਆਪਣੇ ਪੰਜਾਬ ਵਿੱਚ ਉਹ ਦਿੰਦੇ ਨੇ ਕਿਸਾਨਾਂ ਨੂੰ। ਅਸੀਂ ਪ੍ਰਮਾਣਿਤ ਜਿਹੜੀਆਂ ਵੈਰਾਈਟੀਆਂ ਲਾਈਏ ਤਾਂ ਕਿ ਸਾਡੇ ਵਿਕਣ ਵਿੱਚ ਕੋਈ ਅੜਿੱਕਾ ਨਾ ਆਵੇ। ਜਿਹੜੀ ਹਾਈਬ੍ਰਿਡ ਦੀ ਗੱਲ ਹੈ, ਹਾਈਬ੍ਰਿਡ 'ਚੋਂ ਵੀ ਜਿਹੜੇ ਨਕਲੀ ਹਾਈਬ੍ਰਿਡ ਵੇਚਣ ਵਾਲੇ ਬਹੁਤ ਫਿਰਦੇ ਆ, ਉਹਨਾਂ ਤੋਂ ਇਸ ਕਰਕੇ ਬਹੁਤ ਬਚ ਕੇ ਲੋੜ ਹੈ, ਕਿਉਂਕਿ ਜੇ ਕੋਈ ਇਹੋ ਜਿਹੀ ਗੱਲ ਹੈ ਕਿਸਾਨ ਭਰਾਵਾਂ ਨੂੰ ਉਹਨਾਂ ਦਾ ਬਿੱਲ ਜ਼ਰੂਰ ਲੈਣਾ ਚਾਹੀਦਾ। ਖੇਤੀ ਹੁਣ ਰਵਾਇਤੀ ਨਹੀਂ ਰਹਿ ਗਈ, ਖੇਤੀ ਬੜੀ ਸਮਝਦਾਰੀ ਨਾਲ ਜਿਹੜੀ ਜਿਸ ਤਰ੍ਹਾਂ ਸਾਡੀ ਪੰਜਾਬ ਦੀ ਐਗਰੀਕਲਚਰ ਯੂਨੀਵਰਸਿਟੀ ਹੈ, ਸਾਡਾ ਸਾਰਾ ਡਿਪਾਰਟਮੈਂਟ ਐਗਰੀਕਲਚਰ ਦਾ ਜਿਹੜਾ ਪਿੰਡਾਂ ਨਾਲ ਜੁੜੇ ਹੋਏ ਸਾਡੇ ਸੈਂਟਰ ਹੈ, ਏ ਡੀ ਓ ਲਾਏ ਗਏ ਨੇ, ਇੰਸਪੈਕਟਰ ਲਾਏ ਗਏ ਨੇ, ਉਹਨਾਂ ਨਾਲ ਰਾਬਤਾ ਰੱਖਣ, ਨਵੀਆਂ ਟੈਕਨੀਕਾਂ, ਨਵੀਂ ਜਿਹੜੀ ਗੱਲ ਕੋਈ ਕਿਸੇ ਬਾਰੇ ਕੋਈ ਬਿਮਾਰੀ ਵੀ ਆਉਂਦੀ ਕਿਸੇ ਫਸਲ ਨੂੰ, ਉਸ ਤੋਂ ਉਹਨਾਂ ਤੋਂ ਸਮਝ ਕੇ ਜਿਹੜੀ ਲੋੜ ਹੈ ਉਹਨੂੰ ਰੋਕਥਾਮ ਕਰਨ ਲਈ ਅਸੀਂ ਹਰ ਵਕਤ ਹਰੇਕ ਸਹਾਇਤਾ ਲਈ ਕਿਸਾਨ ਭਰਾਵਾਂ ਲਈ ਸਾਡਾ ਖੇਤੀਬਾੜੀ ਮਹਿਕਮਾ ਤਿਆਰ ਹੈ। ਖੇਤੀਬਾੜੀ ਯੂਨੀਵਰਸਿਟੀ ਦਿਨ ਰਾਤ ਕਿਸਾਨਾਂ ਨਾਲ ਸਹਿਯੋਗ ਕਰਨ ਲਈ ਤਿਆਰ। ਇਸ ਤੋਂ ਇਲਾਵਾ ਜੇ ਕੋਈ ਕਿਸਾਨ ਭਰਾ ਹੈ ਉਸ ਦੀ ਸ਼ਿਕਾਇਤ ਕਰਦਾ ਤਾਂ ਜ਼ਰੂਰ ਉੱਥੋਂ ਤੱਕ ਪਹੁੰਚ ਹੁੰਦੀ ਹੈ ਵੀ ਕਿਤੇ ਇਹੋ ਜਿਹੀ ਹਰਕਤ ਨਾ ਹੋਵੇ, ਕਿਤੇ ਨਕਲੀ ਬੀਜ ਨਾ ਵਿਕ ਸਕੇ।
ਸਰਕਾਰ ਵੱਲੋਂ
ਸਰਕਾਰ ਵੱਲੋਂ ਚੇਤਾਵਨੀ ਹੈ, ਕਾਨੂੰਨ ਹੈ, ਜੋ ਜੋ ਬਣਦੀ ਸਜ਼ਾ ਨਾਲ ਦੀ ਨਾਲ ਸਾਡੇ ਜਿਹੜੇ ਚੀਫ ਹੁੰਦੇ ਨੇ, ਦੂਸਰੇ ਏਡੀਓ ਜਾਂਦੇ ਆ, ਛਾਪਾਮਾਰੀ ਹੁੰਦੀ ਹੈ, ਪਰਚੇ ਦਰਜ ਹੁੰਦੇ ਨੇ।
ਹਾਂਜੀ, ਮੈਂ ਗੁਰਨਾਮ ਸਿੰਘ, ਮੁੱਖ ਖੇਤੀਬਾੜੀ ਅਫਸਰ ਫਤਿਹਗੜ੍ਹ ਸਾਹਿਬ। ਸਾਡੇ ਸਾਰੇ ਬਲਾਕਾਂ ਦੇ ਵਿੱਚ, ਇਸ ਜ਼ਿਲ੍ਹੇ ਦੇ ਵਿੱਚ ਪੰਜ ਬਲਾਕ ਆ। ਪੰਜਾਂ ਬਲਾਕਾਂ ਦੇ ਵਿੱਚੋਂ ਸਾਰੇ ਹੀ ਬਲਾਕਾਂ ਦੇ ਵਿੱਚ ਪਿੰਡ ਪੱਧਰ 'ਤੇ, ਬਲਾਕ ਪੱਧਰ 'ਤੇ ਕਿਸਾਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ, ਕੈਂਪ ਲਗਾਏ ਜਾ ਰਹੇ ਆ।
ਕੀ ਆਪਾਂ ਪਾਬੰਦੀ ਲਾਈ ਗਈ ਹੈ ਮੈਂ ਸਰਕਾਰ ਵੱਲੋਂ ਜੀ?
ਹਾਂਜੀ, ਆਪਣੇ ਪੰਜਾਬ ਸਰਕਾਰ ਵੱਲੋਂ ਪੂਸਾ ਚੁਤਾਲੀ ਅਤੇ ਜਿਹੜੇ ਹਾਈਬ੍ਰਿਡ ਕਿਸਮਾਂ ਝੋਨੇ ਦੀਆਂ, ਉਹਨਾਂ 'ਤੇ ਪਾਬੰਦੀ ਲਾਈ ਗਈ ਹੈ। ਇਹਦਾ ਜਿਹੜਾ ਮੇਨ ਕਾਰਨ ਆ ਪੂਸਾ ਚੁਤਾਲੀ ਆ, ਇਹਦਾ ਪਰਾਲ ਬਹੁਤ ਜ਼ਿਆਦਾ ਹੁੰਦਾ ਅਤੇ ਇਹ ਜਿਹੜਾ ਲੰਬਾ ਸਮਾਂ ਲੈਣ ਵਾਲੀ ਕਿਸਮ ਆ।
ਇਹ ਪੱਕਣ ਦੇ ਵਿੱਚ ਲੰਬਾ ਸਮਾਂ ਲੈਂਦੀ ਆ, ਇਹਦਾ ਪਰਾਲ ਵੀ ਵੱਧ ਹੁੰਦਾ, ਇਹਨੂੰ ਜਿਹੜੀ ਕੀੜੇ ਮਕੌੜੇ ਅਤੇ ਬਿਮਾਰੀਆਂ ਦਾ ਹਮਲਾ ਜਿਹੜੀਆਂ ਦੂਸਰੀਆਂ ਕਿਸਮਾਂ ਦੇ ਮੁਕਾਬਲੇ ਇਹਨੂੰ ਜ਼ਿਆਦਾ ਹੁੰਦਾ। ਇਸੇ ਤਰ੍ਹਾਂ ਜਿਹੜੇ ਹਾਈਬ੍ਰਿਡ ਆ, ਹਾਈਬ੍ਰਿਡ ਤਾਂ ਬਹੁਤ ਹੀ ਜ਼ਿਆਦਾ ਪਾਣੀ ਲੈਂਦੇ ਆ ਅਤੇ ਉਹਨਾਂ ਦੀ ਜਿਹੜੀ ਉਚਾਈ ਆ ਉਹ ਪੂਸਾ ਚੁਤਾਲੀ ਨਾਲੋਂ ਵੀ ਵੱਧ ਹੁੰਦੀ ਆ, ਜਿਸ ਕਰਕੇ ਉਹਨਾਂ ਇਹਨਾਂ ਦੋਹਾਂ ਕਿਸਮਾਂ, ਮਤਲਬ ਪੂਸਾ ਚੁਤਾਲੀ ਅਤੇ ਹਾਈਬ੍ਰਿਡ ਕਿਸਮ ਹਾਈਬ੍ਰਿਡ, ਇਹਨਾਂ ਦੇ ਪਰਾਲ ਨੂੰ ਅਗਾਂਹ ਅੱਗੇ ਜਾ ਕੇ ਸਾਂਭ ਸੰਭਾਲ ਕਰਨ ਦੀ ਕਿਸਾਨਾਂ ਨੂੰ ਬੜੀ ਦਿੱਕਤ ਹੁੰਦੀ ਆ। ਉਹਨਾਂ ਨੂੰ ਆਪਣੇ ਖੇਤਾਂ ਦੇ ਵਿੱਚ ਜਿਹੜਾ ਮੈਨੇਜ ਨਹੀਂ ਕੀਤਾ ਜਾ ਸਕਦਾ, ਜਦ ਕਿ ਜਿਹੜੀਆਂ ਦੂਸਰੀਆਂ ਕਿਸਮਾਂ ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਸਿਫਾਰਸ਼ ਕੀਤੀਆਂ ਗਈਆਂ ਅਤੇ ਘੱਟ ਸਮੇਂ 'ਚ ਪੱਕਣ ਵਾਲੀਆਂ, ਉਹਨਾਂ ਦਾ ਜਿਹੜਾ ਪਰਾਲ ਘੱਟ ਹੁੰਦਾ ਅਤੇ ਉਹਨਾਂ ਨੂੰ ਸਾਡੇ ਕਿਸਾਨ ਵੀਰ ਆ ਜਿਹੜਾ ਬੜੇ ਸੌਖਾ ਮੈਨੇਜ ਕਰ ਸਕਦੇ ਆ। ਇਸੇ ਕਰਕੇ ਜਿਹੜੀ ਇੱਕ ਮੇਨ ਕਾਰਨ ਆ ਪਾਣੀ ਬਚਾਉਣ ਲਈ ਅਤੇ ਅੱਗ ਦੀਆਂ ਜਿਹੜੀਆਂ ਘਟਨਾਵਾਂ ਉਹਨਾਂ ਨੂੰ ਰੋਕਣ ਲਈ ਪੰਜਾਬ ਸਰਕਾਰ ਵੱਲੋਂ ਇਹਨਾਂ ਕਿਸਮਾਂ 'ਤੇ ਰੋਕ ਲਗਾਈ ਗਈ ਹੈ। ਕਿਸਾਨ ਵੀਰਾਂ ਨੂੰ ਅਸੀਂ ਇਹੀ ਬੇਨਤੀ ਕਰਾਂਗੇ ਕਿ ਜਿਹੜੇ ਝੋਨੇ ਦੀਆਂ ਸ਼ੋਰਟ ਡਿਊਰੇਸ਼ਨ ਵਰਾਇਟੀਆਂ ਕਿਸਮਾਂ ਲਗਾਉਣ, ਜਿਹੜੀ ਸਰਕਾਰ ਵੱਲੋਂ ਪੂਸਾ ਚੁਤਾਲੀ ਅਤੇ ਹਾਈਬ੍ਰਿਡ ਬੈਨ ਕੀਤੇ ਗਏ ਆ, ਉਹਨਾਂ ਦੀ ਬਿਜਾਈ ਬਿਲਕੁਲ ਨਾ ਕਰਨ ਅਤੇ ਜਿਹੜੇ ਜੋ ਵੀ ਸਰਕਾਰ ਵੱਲੋਂ ਜਾਂ ਮਹਿਕਮੇ ਵੱਲੋਂ ਉਹਨਾਂ ਨੂੰ ਕੋਈ ਬੈਂਡ ਪੈਸਟੀਸਾਈਡ ਸੰਬੰਧੀ, ਵਧੀਆ ਕਿਸਮਾਂ ਸੰਬੰਧੀ ਜਾਂ ਖਾਦਾਂ ਦੀ ਮਾਤਰਾ, ਦਵਾਈਆਂ ਦੀ ਮਾਤਰਾ ਸੰਬੰਧੀ ਜਾਣਕਾਰੀ ਦਿੱਤੀ ਜਾਂਦੀ ਆ, ਉਹਨਾਂ ਨੂੰ ਅਮਲ ਦੇ ਵਿੱਚ ਜ਼ਰੂਰ ਲਿਆਉਣ ਅਤੇ ਜਿਹੜੇ ਆਪਣੇ ਖੇਤੀ ਖਰਚੇ ਘਟਾਉਣ ਅਤੇ ਵੱਧ ਉਪਜ ਪ੍ਰਾਪਤ ਕਰਨ। ਇਸ ਦੇ ਨਾਲ ਹੀ ਜਿਹੜੇ ਸਾਡੇ ਕਿਸਾਨ ਆ ਆਰਥਿਕ ਤੌਰ 'ਤੇ ਵੀ ਮਜ਼ਬੂਤ ਹੋਣਗੇ। ਹਾਂਜੀ, ਇਹਦੇ ਵਿੱਚ ਜਿਹੜੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਘੱਟ ਸਮਾਂ ਲਾਉਣ ਵਾਲੀ ਸਾਰੀਆਂ ਕਿਸਮਾਂ ਦੀ ਬਿਜਾਈ ਕੀਤੀ ਜਾ ਸਕਦੀ ਹੈ ਔਰ ਸਾਡੇ ਜਿਹੜੇ ਕਿਸਾਨ ਵੀਰ ਆ ਕਰ ਵੀ ਰਹੇ ਆ, ਖਾਸ ਕਰਕੇ ਪੀ ਆਰ ਇੱਕ ਸੌ ਛੱਬੀ, ਇੱਕ ਸੌ ਤੀਹ, ਇੱਕ ਸੌ ਇਕੱਤੀ, ਇਹਨਾਂ ਜਿਹੜੀ ਕਿਸਮਾਂ ਦੀ ਜ਼ਿਆਦਾ ਬਿਜਾਈ ਹੋ ਰਹੀ ਹੈ। ਜਿਹੜੀ ਪੰਜਾਬ ਸਰਕਾਰ ਵੱਲੋਂ ਪਿਛਲੇ ਦੋ ਤਿੰਨ ਸਾਲ ਤੋਂ ਜਿਹੜੀ ਗਿਆਰਾਂ ਪੈਸਟੀਸਾਈਡ ਆ ਉਹ ਬਾਸਮਤੀ ਦੇ ਉੱਤੇ ਸਪਰੇਅ ਕਰਨ 'ਤੇ ਬੈਨ ਕੀਤਾ ਗਿਆ, ਕਿਉਂਕਿ ਜਿਹੜਾ ਸਾਡਾ ਬਾਸਮਤੀ ਚਾ ਚਾਵਲ ਸੀਗੇ ਉਹਨਾਂ ਦੀ ਬਾਹਰ ਜਿਹੜਾ ਉਹਨਾਂ ਦੇ ਵਿੱਚ ਜਿਹੜੇ ਮੌਜੂਦ ਪੈਸਟੀਸਾਈਡ ਦੇ ਤੱਤ ਆ ਜਿਹੜੇ ਉਹ ਮਿਆਰ ਦੇ ਨਾਲੋਂ ਵੱਧ ਆ ਜਾਂਦੇ ਸੀ, ਜਿਸ ਕਰਕੇ ਜਿਹੜਾ ਉਹਨਾਂ ਨੂੰ ਬਾਹਰਲੇ ਦੇਸ਼ ਲੈਣਾ ਨਹੀਂ ਸੀ ਚਾਹੁੰਦੇ, ਜਿਸ ਕਰਕੇ ਉਹਨਾਂ ਦੀ ਜਿਹੜੀ ਕੀਮਤ ਆ ਉਹ ਆਪਣੇ ਸਹੀ ਭਾਅ ਕਿਸਾਨਾਂ ਨੂੰ ਨਹੀਂ ਸੀ ਮਿਲਦਾ। ਅਤੇ ਇਸ ਕਰਕੇ ਪੰਜਾਬ ਸਰਕਾਰ ਵੱਲੋਂ ਗਿਆਰਾਂ ਜਿਹੜੇ ਪੈਸਟੀਸਾਈਡ ਆ ਉਹ ਪਿਛਲੇ ਦੋ ਤਿੰਨ ਸਾਲ ਤੋਂ ਬੈਨ ਕੀਤੇ ਗਏ ਆ, ਜਿਨ੍ਹਾਂ ਦੇ ਵਿੱਚ ਐਸੀਫੇਟ ਆ, ਵਿਪਰੋਫਿਊਜ਼ਨ ਆ, ਕਲੋਰੋਪੈਰੀਫਾਸ ਆ, ਕਾਰਬੋਫਿਊਰਨ ਆ, ਪ੍ਰੋਪੋਕੋਨਿਜ਼ੋਲ ਆ, ਥਾਇਓਮਥੋਕਸਨ ਆ, ਪ੍ਰੋਪੀਨੋਫਾਸ ਆ, ਇਮੀਡਾਕਲੋਪ੍ਰਿਡ, ਕਾਰਬੈਂਡਾਜ਼ਮ, ਟਰਾਈਸਾਈਕਲੋਜ਼ੋਲ ਤੇ ਟੈਬੂਕੋਨਾਜ਼ੋਲ ਆ, ਜਿਹੜੀਆਂ ਕਿ ਸਾਡੇ ਕਿਸਾਨ ਵੀਰ ਝੋਨੇ ਦੇ ਵਿੱਚ ਆਮ ਵਰਤਦੇ ਆ। ਕਿਸਾਨ ਵੀਰਾਂ ਨੂੰ ਦੋ ਸਕੀਮਾਂ ਦੇ ਤਹਿਤ ਜਿਹੜੇ ਮਸ਼ੀਨਰੀ ਸਬਸਿਡੀ ਤੇ ਦਿੱਤੀ ਜਾਂਦੀ ਹੈ। ਇੱਕ ਸੀਆਰਐਮ ਸਕੀਮ, ਜਿਹਦਾ ਡਰਾ ਪਿਛਲੀ ਅਠਾਈ ਮਈ ਨੂੰ ਕੱਢ ਦਿੱਤਾ ਗਿਆ ਸੀ ਤੇ ਸਾਡੇ ਜਿਹੜੇ ਸਾਰੇ ਕਿਸਾਨ ਵੀਰ ਆ, ਜੋ ਵੀ ਉਹ ਜਿਨ੍ਹਾਂ ਦਾ ਡਰਾ ਦੇ ਵਿੱਚ ਨਾਮ ਆ ਸੀ, ਉਹਨਾਂ ਨੂੰ ਸੈਂਕਸ਼ਨ ਲੈਟਰ ਜਿਹੜੇ ਜਾਰੀ ਕੀਤੇ ਜਾ ਚੁੱਕੇ ਆ। ਇਸੇ ਤਰ੍ਹਾਂ ਜਿਹੜੀ ਸਮੈਮ ਸਕੀਮ ਆ, ਉਸ ਦਾ ਡਰਾ ਐਸੇ ਬਾਰਾਂ ਤਰੀਕ ਨੂੰ ਕੱਢਿਆ ਗਿਆ, ਆਪਣੇ ਬਾਰਾਂ ਜੂਨ ਨੂੰ, ਤੇ ਉਹ ਉਹਨਾਂ ਕਿਸਾਨ ਵੀਰਾਂ ਨੂੰ ਵੀ ਜਿਹੜੇ ਸੈਂਕਸ਼ਨ ਲੈਟਰ ਜਾਰੀ ਕਰ ਦਿੱਤੇ ਗਏ ਆ। ਇਹ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਪਿਛਲੇ ਸਾਲ ਦੇ ਨਾਲੋਂ ਇਸ ਸਾਲ ਜਿਹੜਾ ਕਿਸਾਨਾਂ ਨੇ ਡੀ ਐਸ ਆਰ, ਜਿਹਨੂੰ ਡਾਇਰੈਕਟ ਸੋਇੰਗ ਰਾਈਸ, ਉਹਦੇ ਵਿੱਚ ਕਾਫੀ ਉਤਸ਼ਾਹ ਦਿਖਾਇਆ। ਪਿਛਲੇ ਸਾਲ ਇਸ ਜਿਹੜਾ ਫਤਿਹਗੜ੍ਹ ਸਾਹਿਬ ਦਾ ਏਰੀਆ ਪੰਜ ਸੌ ਪੰਜਾਹ ਏਕੜ ਸੀ, ਜਿਹੜਾ ਕਿ ਹੁਣ ਪੰਦਰਾਂ ਸੌ ਨੱਬੇ ਏਕੜ ਹੁਣ ਤੱਕ ਰਜਿਸਟਰਡ ਹੋ ਚੁੱਕਾ, ਸਾਡੇ ਕਿਸਾਨ ਵੀਰ ਬਿਜਾਈ ਕਰ ਚੁੱਕੇ ਤੇ ਇਹਦੇ ਹੋਰ ਵੀ ਕਾਫੀ ਵਧਣ ਦੀ ਉਮੀਦ ਹੈ।
ਅ, ਬਲਾਕ ਸਰਹੰਦ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਹਾਂ। ਮੈਂ ਕਰੀਬਨ ਗਿਆਰਾਂ ਕਿੱਲਿਆਂ ਦੀ ਖੇਤੀ ਕਰ ਰਿਹਾ, ਜਿਸ ਵਿੱਚ ਕਿ ਬਾਸਮਤੀ ਤੇ ਕੁਛ ਏਰੀਆ ਮੇਰਾ ਬੈਂਗਣ ਦਾ ਹੈ। ਤੇ ਵਿਭਾਗ ਵੱਲੋਂ ਸਾਨੂੰ ਅ, ਸਾਡੇ ਨਾਲ ਲਗਾਤਾਰ ਸੰਪਰਕ ਸਾਧਿਆ ਜਾ ਰਿਹਾ ਹੈ ਕਿ ਬਾਸਮਤੀ ਦੇ ਵਿੱਚ ਜੋ ਕਿ ਗਿਆਰਾਂ ਬੈਨ ਪੈਸਟੀਸਾਈਡ ਨੇ, ਉਹਨਾਂ ਦੀ ਵਰਤੋਂ ਨਾ ਕੀਤੀ ਜਾਵੇ, ਤੇ ਅਸੀਂ ਉਸ ਮੁਤਾਬਕ ਪਿਛਲੇ ਕਈ ਸਾਲਾਂ ਤੋਂ ਇਹਨਾਂ ਦੇ ਨਾਲ ਰਲ ਮਿਲ ਕੇ ਜੋ ਕਿ ਅ, ਦਵਾਈਆਂ ਨੇ, ਉਹਨਾਂ ਦਾ ਪ੍ਰਯੋਗ ਬਿਲਕੁਲ ਵੀ ਨਹੀਂ ਕਰ ਰਹੇ। ਤੇ ਜਿੰਨਾ ਹੋ ਸਕਦਾ ਹੈ ਅਸੀਂ ਜੋ ਰਿਕਮੈਂਡਡ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਾਂ ਮਹਿਕਮੇ ਵੱਲੋਂ ਦਵਾਈਆਂ ਰਿਕਮੈਂਡਡ ਨੇ, ਉਹੀ ਅ, ਵਰਤੋਂ ਕਰ ਰਹੇ ਹਾਂ। ਤੇ ਬਾਕੀ ਅ,
ਡੀ ਡੀਏਪੀ ਵਾਲਾ ਬੋਲਦੇ।
ਬਾਕੀ ਡੀਏਪੀ, ਮਹਿਕਮਾ ਰਿਕਮੈਂਡ ਕਰਦਾ ਕਿ ਡੀਏਪੀ ਦੀ ਵਰਤੋਂ ਝੋਨੇ ਵਿੱਚ ਨਾ ਕੀਤੀ ਜਾਵੇ, ਅ, ਚਾਹੇ ਉਹ ਅ, ਬ- ਬਾਸਮਤੀ ਆ ਜਾਂ ਦੂਸਰਾ ਹੈ। ਤੇ ਨਾ ਹੀ ਅਸੀਂ ਕਰ ਰਹੇ ਹਾਂ। ਉਸ ਦੇ ਨਾਲ ਝਾੜ ਦੇ ਵਿੱਚ ਕੋਈ ਫਰਕ ਨਹੀਂ ਆਉਂਦਾ ਤੇ ਵਾਧੂ ਖਰਚਾ ਘਟਦਾ ਹੈ। ਅਸੀਂ ਹੋਰ ਕਿਸਾਨਾਂ ਨੂੰ ਵੀ ਅਪੀਲ ਕਰਦੇ ਹਾਂ, ਸਾਡੇ ਨੇੜਲੇ ਜੋ ਵੀ ਨੇ ਅ, ਬਾਸਮਤੀ ਦੀ ਜਾਂ ਦੂਸਰੇ ਝੋਨਿਆਂ ਦੀ ਖੇਤੀ ਕਰ ਰਹੇ ਨੇ, ਕਿ ਇਹ ਦਵਾਈਆਂ ਅ, ਨਾ ਵਰਤੀਆਂ ਜਾਣ ਜੋ ਕਿ ਮਹਿਕਮੇ ਵੱਲੋਂ ਬੈਨ ਨੇ। ਉਹ ਲਗਾਤਾਰ ਪਿੰਡਾਂ ਦੇ ਵਿੱਚ ਸਾਨੂੰ ਜਾਗਰੂਕ ਕਰ ਰਹੇ ਨੇ ਕਿ ਇਹ ਦਵਾਈਆਂ ਨਾ ਵਰਤੀਆਂ ਜਾਣ, ਤੇ ਅਸੀਂ ਵਰਤੋਂ ਨਹੀਂ ਕਰ ਰਹੇ ਪਿਛਲੇ ਦੋ ਤਿੰਨ ਸਾਲਾਂ ਤੋਂ, ਤੇ ਅਸੀਂ ਹੋਰਾਂ ਕਿਸਾਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਦਵਾਈਆਂ ਦੀ ਵਰਤੋਂ ਨਾ ਕਰਨ।